हम लोग जा रहे थे वो पीछे से बजड़ी वाला ट्रक आया मार दिया धक्का सब पर गाड़ी पलटी खा गया कहाँ जा तो रहे थे कंपनी में धागा कंपनी में कौन सी कंपनी कौशल कंपनी तो कौशल कंपनी हां पर्सनल उधर हुई और इधर गिनाली है ना 35 35 गो है तो तो कितनी चोट लगी सब लोग का टूट फट गया मेरा तो अंदर लगा है अभी भी ऐसी 33 ਸ਼ਲੋਕ ਆ ਕਿ ਸਟਾਰਟਿੰਗ ਉਹਦੇ ਤਾਂ ਤੋਂ ਕਮ ਮੇ ਥੇ ਰੋਧ 35 ਇਹ ਗਰਤਨ ਉਹ ਬੜਾ ਪਾਸਾ ਨਾ ਮੀਨੀ ਬੱਸ ਕੰਪਨੀ ਉਹ ਜਿਆਦਾ ਹੈ ਅੱਜ ਤੋਂ ਕਮ ਮੇ ਥਾ ਆਪਣੇ ਇਧਰੋਂ ਗੁਵਿੰਦਗੜ੍ਹ ਸਾਈਡ ਕਨੇਓ ਆ ਰਹੇ ਦੀ ਗੱਡੀ ਆਪਣੇ ਧਾਗਾ ਫੈਕਟਰੀ ਵਾਲੀ ਲੇਡੀਜ਼ ਵਾਲੀ ਉਹ ਉਥੇ ਮੰਜੀ ਜਿਹੜਾ ਚ ਰਸਤਾ ਆਪਣੇ ਇਧਰੋਂ ਸਬਰਾਲੇ ਕਨੇਓ ਜਾ ਰਿਹਾ ਜੀ ਟਿਪਰ ਉਹਦੇ ਨਾਲ ਐਕਸੀਡੈਂਟ ਹੋਇਆ ਜੀ ਪ੍ਰੋਸੈਸਿੰਗ ਤੇ ਕਿੰਨੀ ਸੱਚਾ ਲੱਕ ਕਿੰਨੇ ਕੋਈ ਫਰਕ ਇਹਨਾਂ ਦੇ ਹੋਣ ਗਈ 15-20 ਮਰੀਜ਼ ਹੋਣਗੇ ਜਣੀ ਅਸੀਂ ਜਮ ਮੌਕੇ ਤੇ ਜਦ ਸਾਡੀ ਗੱਡੀ ਕੋਲੇ ਖੜੀ ਦੀ ਅਸੀਂ ਤਾਂ ਚੱਕ ਕੇ ਲੈ ਆਏ ਉਹਨੂੰ 2-3 ਲੇਡੀਜ਼ ਤੇ ਛੱਟ ਜਿਆਦਾ ਹੈ ਜਿਨ੍ਹਾਂ ਦੇ ਲੱਤਾਂ ਦੇ ਛੱਟ ਜਿਆਦਾ ਹੈ ਜਾਂ ਫੋਰ ਸਿੱਟ ਸਿਰਚ ਛੱਟ ਜਿਆਦਾ ਹੈ ਠੀਕ ਕਿ ਬੜੀ ਪਾਸੀ ਛੋਟੀ ਸੀ ਇਹ ਐਂਡੀ ਕੇ ਆਪਣੇ 15-20 ਵਾਲੀ ਹੁੰਦੀ ਹੈ ਜਿਹੜੀ ਦੂਜੀ ਛੋਟੀ 32 ਸੀਟਰ ਜਾਂ 22 22 ਕੀ ਸੀਟਰ ਹੁੰਦੇ ਜਿਹੜੇ ਗੱਡੇ ਛੋਟੀਆਂ ਕੁੱਕਣਾਂ ਦੀ ਗੱਡੀ ਤੇ ਉਹ ਗੱਡੀ ਤਾਂ ਹੀ ਆਇਆ ਇਹ ਗੱਡੀ ਤਾਂ ਗਰੀਬੀ ਦੇ ਥੱਲੇ ਦੂਰੇ ਤੋਂ ਚਾਣੀ ਉਹ ਗੱਡੀ ਦਾ ਜਿਆਦਾ ਦੇਖੀ ਨਹੀਂ ਆਗੇ ਸਾਨੂੰ ਤਾਂ ਹਬਰ ਇਹਨਾਂ ਦੇ ਚੱਕਣੇ ਦੀ ਪੈ ਗਈ ਦਮਾ ਨੂੰ ਚੱਕ ਕੇ ਲਿਆਂਦੇ ਆਂ ਯਰੇ ਵੈਸੇ ਵਧੀਆ ਪਹੁੰਚ ਗਿਆ ਜੀ ਟਾਈਮ ਨਾਲ ਕੀ ਹੋਇਆ ਜੀ ਇਹਰੇ ਇੱਥੇ ਜੀ ਇਧਰ ਉਹ ਟਰੱਕਾਂ ਦੀ ਬੱਟਿਆਂ ਦਾ ਭਰੇ ਆ ਉਹ ਵੀ ਤੇਜ਼ ਆ ਰਹੇ ਜੀ ਇਧਰ ਬੈਨ ਆ ਰਹੀ ਸੀ ਦੋਆਂ ਦੀ ਆਪਸ ਵਿੱਚ ਟੱਕਰ ਹੋ ਗਈ 20-25 ਸਵਾਰੀਆਂ ਸੀ ਸਾਰੀਆਂ ਵਿੱਚੋਂ ਗੱਡੀਆਂ ਗਈਆਂ ਨੇ ਕਿਹੜੀ ਬੱਸ ਕਾਦੀਏ ਕਿੱਥੇ ਦੀ ਹੈਗੀ ਇਹ ਇਹ ਫੈਕਟਰੀ ਦੀ ਬੱਸ ਆ ਜੀ ਰੈਕਸਨ ਲੂਸ ਨੂੰ ਪਤਾ ਨਹੀਂ ਕਿਹੜੀ ਫੈਕਟਰੀ ਆ ਉਹਦੀ ਹੈ ਇਹ ਅੱਛਾ ਜੀ ਹਾਂ ਜੀ 20-25 ਸਵਾਰੀਆਂ ਦੇ ਵਿੱਚ ਸਾਰੀਆਂ ਫੱਟੜ ਹੋ ਗਈਆਂ ਨੇ ਇੱਕ ਗੁੜੀ ਦੇ ਵੱਧ ਸੱਟ ਕਿੱਥੇ ਭੇਜਿਆ ਗਿਆ ਉਹਨਾਂ ਨੂੰ ਉਹਨਾਂ ਨੂੰ ਅਸੀਂ ਐਂਬੂਲੈਂਸ 'ਚ ਪਾ ਕੇ ਜੀ ਇੱਥੇ ਖੰਨੇ ਭੇਜਿਆ ਗਿਆ ਸਰਕਾਰੀ ਹਸਪਤਾਲ 'ਚ ਅੱਛਾ ਮੌਕੇ ਤੇ ਪੁਲਿਸ ਪਹੁੰਚ ਗਈ ਜੀ ਮੌਕੇ ਤੇ ਪੁਲਿਸ ਆ ਗਈ ਸੀ ਯਾਨੀ ਬਾੜਾ ਮੋਟਾ ਜਿਹੜਾ ਹੋਈ ਜਾਂਦੀ ਹੈ ਆ ਗਈ ਕਿੰਨੀਆਂ ਕਿ ਸੱਟਾਂ ਲੱਗੀਆਂ ਸੀ ਸੱਟਾਂ 2-4 ਦੇ ਬਹੁਤ ਜ਼ਿਆਦੇ ਨਹੀਂ ਯਾਨੀ ਬਤੀ ਦਾ ਥੋੜੇ ਥੋੜੇ ਸੱਟਾਂ ਨੇ ਅੱਥਾਂ ਤੇ ਹੋਰ ਬਿਆਰੀ ਕੀ ਲੱਗਦਾ ਕੀ ਗਲਤੀ ਹੋਈ ਹੈ ਜੀ ਗਲਤੀ ਤਾਂ ਹੁਣ ਦੇਖੋ ਜੀ ਉਹ ਵੀ ਬੱਤੇ ਜਾ ਰਿਹਾ ਸੀ ਵੀ ਤੇ ਜਾ ਰਿਹਾ ਸੀ ਦੋ ਜਿਹੇ ਉਹ ਤਾਂ ਗੱਡੀ ਰੁਕੀ ਹੈ ਨਾ ਇਹ ਤਾਂ ਰੁਕੀ ਹੈ ਸ਼ੱਕਰ ਆ ਰਿਹਾ ਸੀ ਇਧਰੋਂ ਅੱਛਾ ਗੱਡੀ ਖੜਨ ਲ ਕਿੰਨੀਆਂ ਕੁੜੀਆਂ ਸੀਗੀਆਂ ਵਿੱਚ 14-15 ਕਿਹੜੀ ਫੈਕਟਰੀ ਦੀ ਹੈ ਜੀ ਅੱਛਾ ਬਚਾਅ ਹੈਗਾ ਹੁਣ ਵਿੱਚ ਸੱਤਾਂ ਹੈਗੇ ਪੰਜਾਬ ਵਿੱਚ ਕਿੱਥੇ ਲੈ ਗਏ ਨੇ ਉਹਨਾਂ ਨੂੰ ਕੁੜੀਆਂ ਵਲੈਂਸ ਚਾਹਲ ਜਿਖੰਨੇ ਅੱਛਾ ਜੀ ਕੀ ਗਲਤੀ ਲੱਗੀ ਆ ਤੁਹਾਨੂੰ ਕੀ ਲੱਗਦਾ ਆ ਦੇਖੋ ਜੀ ਹੁਣ ਸਾਹਮਣੇ ਆਏਗਾ ਇਹਨੇ ਕਿਵੇਂ ਜੋਰਨਾ ਮਾਰਿਆ ਗਿਆ ਬਹੁਤ ਤੇਜ਼ ਤੇ ਦੋਨੇ ਤੇਜ਼ ਹੋਏ ਸੀ ਕੋਹ ਖੜਾ ਉਹ ਤਾਂ ਰੋਕੇ ਆਪੇ ਭੱਜ ਗਏ ਬੰਦੇ ਹਨ ਪਾਰੀ ਸੀਗੇ ਜਿਹਦੇ ਵਿੱਚ ਲੇਡੀਜ਼ ਸੀਗੀਆਂ ਫੈਕਟਰੀ 'ਚ ਕੰਮ ਕਰਨ ਵਾਲੀਆਂ ਤੇ ਇੱਕ ਸਮਰਾਲਾ ਸਾਈਡ ਤੋਂ ਟਿੱਪਰ ਸੀਗਾ ਲੋਡ ਆਪਣੇ ਪੱਥਰ ਦਾ ਉਹਦੀ ਜਦ ਬ੍ਰੇਕ ਨਹੀਂ ਲੱਗੀ ਕੀ ਹੈ ਨਾ ਵੀ ਉਹਨੇ ਕੱਡੀ ਚੱਕੇ ਇਧਰ ਸਾਈਡ ਤੇ ਮਾਰੀ ਇਹਨਾਂ ਦੇ ਵਿੱਚੋਂ ਘੱਟੋ ਘੱਟ 8-10 ਲੇਡੀਆਂ ਜਿਹੜੀਆਂ ਨੇ ਜਿਵੇਂ ਗੁੱਜੀਆਂ ਸਟਾਫ ਵਗੈਰਾ ਲੱਗੀਆਂ ਹਨਾ ਪਲਟਨ ਇੱਕ ਦੇ ਕਾਫੀ ਲੱਤ ਫ੍ਰੈਕਚਰ ਹੋ ਗਈ ਕਿੱਥੇ ਭੇਜਿਆ ਜੀ ਇਹਨਾਂ ਨੂੰ ਇਹਨਾਂ ਨੂੰ ਸਿਵਲ ਹਸਪੀਟਲ ਕਿੰਨੇ ਕੁ ਸੀਗੀਆਂ ਜਿਹੜੀਆਂ ਲੇਡੀ ਸੀਗੀਆਂ ਇਸ ਫੈਕਟਰੀ ਦੇ ਇਹ ਹੁਣ ਇਹਦੇ 8-10 ਕੁ ਸੀਗੀਆਂ ਗਿਣੀਆਂ ਨਹੀਂ ਆਪਾਂ ਕਾਲੀ ਦੇ ਵਿੱਚ ਕਿੰਨੇ ਵੱਲੇ ਚੱਕਰੇ ਸੀਗੇ 20 ਟਿੱਪਰ ਫਰੰਟ ਹੈ ਜਿੰਨੇ ਮੌਕੇ ਦੇ ਫੜ ਲਿਆ ਬਿੱਟੇ ਡਰਾਈਵਰ ਜੀ ਡਰਾਈਵਰ ਭੱਜ ਗਿਆ